ਵਿਛੜੇ ਕਿਉਂ ਹੋਏ ਆ? ਵਿਛਣ ਦੀ ਵਜ੍ਹਾ ਭਾਈ ਕਿ ਜਿਵੇਂ ਜੋਤ ਵਿੱਚ ਘਿਓ ਜੇ ਥੱਲੇ ਰਹੇ ਤਾਂ ਚੱਲਦੀ ਹੈ, ਜੇ ਉੱਪਰ ਚੀ ਕਰ ਦਿੱਤਾ ਬੱਤੀ ਦੇ ਤੇ ਬੁਝ ਜਾਂਦੀ ਹੈ। ਅਸੀਂ ਹੁਣ ਕਿਰਤ ਨੂੰ ਇੰਪੋਰਟੈਂਟ ਰੱਖਿਆ ਹੋਇਆ ਕਿ ਧਰਮ ਦੇ ਕੰਮ ਤਾਂ ਛੱਡ ਦਾਂਗੇ, ਕਿ ਧਰਮ ਦੇ ਕੰਮ ਤਾਂ ਅਸੀਂ ਛੱਡ ਦੇਵਾਂਗੇ, ਪਰ ਅਸੀਂ ਸੰਸਾਰਕ ਕੰਮ ਨਹੀਂ ਛੱਡਣਾ। ਭਾਵ ਪਰਮਾਤਮਾ ਤੋਂ ਦੂਰ ਹੋ ਗਏ ਹੈ ਕਿ ਪਰਮਾਤਮਾ ਤੈਨੂੰ ਤਾਂ ਦੇਖਾਂਗੇ ਜੇ ਟਾਈਮ ਮਿਲੂਗਾ, ਵੀ ਜੇ ਟਾਈਮ ਮਿਲਿਆ ਫਿਰ ਤੈਨੂੰ ਮਿਲ ਲਾਂਗੇ ਆ ਕੇ, ਨਹੀਂ ਤਾਂ ਸਾਡੇ ਕੋਲ ਟਾਈਮ ਨਹੀਂ ਹੈ। ਭਾਵ ਸਾਡੇ ਉੱਤੇ ਦੀ ਜਿਵੇਂ ਘਿਓ ਦੇ ਬੱਤੀ ਉੱਪਰ ਹੋ ਜਾਣਾ ਤੇ ਉਹਦਾ ਬੁਝ ਜਾਣਾ, ਉਸੇ ਤਰ੍ਹਾਂ ਹੀ ਜਿਹੜੀ ਕਿਰਤ ਦੇ ਨਾਲ ਅਸੀਂ ਪਰਮਾਤਮਾ ਨੂੰ ਮਿਲਣਾ ਸੀ, ਉਸੇ ਕਿਰਤ ਨੇ ਸਾਨੂੰ ਪਰਮਾਤਮਾ ਨੂੰ ਭੁਲਾ ਦਿੱਤਾ ਕਿ ਸੁਬਾਹ ਤੋਂ ਸ਼ਾਮ ਤੱਕ ਕਦੇ ਪਰਮਾਤਮਾ ਦਾ ਨਾਮ ਨਹੀਂ ਜਪਣਾ। ਪਰਮਾਤਮਾ ਨੇ ਤਾਂ ਇਹ ਵੀ ਤੇ ਕਹਿ ਦਿੱਤਾ ਹੈ ਕਿ ਮੈਂ ਤੈਨੂੰ ਇੱਕ ਹੋਰ ਆਪਸ਼ਨ ਦਿੰਦਾ ਵਾਂ ਕਿ ਕੰਮ ਕਰਦਾ ਰਹਿ, ਕੰਮ ਚੌਵੀ ਘੰਟੇ ਕਰ ਭਾਵੇਂ, ਹਾਥ ਪਾਂਵ, ਕਹਿੰਦੇ ਹੱਥ ਔਰ ਪੈਰ ਸਭ ਕਾਮ ਕਰ, ਹੱਥ ਪੈਰ ਤੇਰਾ ਕੰਮ ਕਰੇ, ਪਰ ਇੱਕ ਚੀਜ਼ ਰੱਖ ਲਿਆ ਕਰ, ਚੀਤ ਨਿਰੰਜਨ ਨਾਲ, ਕਿ ਆਪਣੇ ਚਿੱਤ ਨੂੰ ਪਰਮਾਤਮਾ ਨਾਲ ਜੋੜਿਆ ਕਰ। ਵਾਹਿਗੁਰੂ ਅਕਾਲ ਪੁਰਖ ਦਾ ਤੈਨੂੰ ਹਰ ਤਰੀਕੇ ਦਾ ਗਿਆਨ ਦਿੰਦਾ, ਸਮਝਾਉਂਦਾ ਹੈ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਕਿਰਤ ਕਰਮ ਕੇ ਵਿਛੜੇ, ਵਿਛਣ ਦੀ ਵਜ੍ਹਾ ਹੈ ਕੰਮਕਾਰ, ਕਿ ਸਾਨੂੰ ਇਹਨਾਂ ਕੰਮਾਂ ਕਾਰਾਂ ਤੋਂ ਜਿੱਥੇ ਅਸੀਂ ਇਹਦੇ ਨਾਲ ਆਪਣਾ ਜੀਵਨ ਗੁਜ਼ਾਰਨਾ ਸੀ, ਅਸੀਂ ਇਹਦੇ ਐਸਾ ਅਮਲ ਚੜ੍ਹਿਆ ਕਿ ਇਹ ਤੋਂ ਬਗੈਰ ਅਸੀਂ ਰਹਿ ਨਹੀਂ ਸਕਦੇ। ਕਿ ਕਿਰਤ ਕਰਾਂਗੇ ਮਾਇਆ ਆਏਗੀ, ਮਾਇਆ ਦੇ ਅਧੀਨ ਹੋ ਚੁੱਕੇ ਹਾਂ, ਇਸ ਕਰਕੇ ਪ੍ਰਮਾਤਮਾ ਤੋਂ ਭੁੱਲ ਗਏ ਅਸੀਂ। ਕਿਰਤ ਕਰਮ ਕੇ ਵਿਛੜੇ, ਕਿ ਵਿਛਣ ਦੀ ਵਜ੍ਹਾ ਦੱਸਤੀ ਹੈ। ਹੁਣ ਅੱਗੇ ਮਿਲਣ ਦੀ ਵਜ੍ਹਾ ਵੀ ਦੱਸ ਦੇਣਗੇ ਕਿ ਮਿਲਣਾ ਵੀ ਕਿਵੇਂ ਹੈ। ਕਰ ਕਿਰਪਾ ਮੇਲੋ ਰਾਮ, ਕਿ ਜਦੋਂ ਭਾਈ ਉਸ ਵਾਹਿਗੁਰੂ ਦੀ ਕਿਰਪਾ ਹੋ ਜਾਵੇ। ਕਿਰਪਾ ਕਦੋਂ ਕਰੂ? ਕਿ ਤੂੰ ਹਰ ਪਲ ਤੇਰੇ ਅੰਦਰ ਤੜਫ ਹੈ ਪ੍ਰਮਾਤਮਾ ਨੂੰ ਮਿਲਣ ਦੀ, ਚਾਹਨਾ ਹੈ, ਤੇ ਜੇ ਚਾਹਨਾ ਹੋ ਗਈ ਨਾ ਤੇ ਤਦੀ ਕਿਰਪਾ ਹੁੰਦੀ ਹੈ।
ਕਿ ਜੇ ਤੂੰ ਭਾਈ ਖੁਦ ਹੀ ਨਹੀਂ ਚਾਹੁੰਦਾ ਹੈ ਤੇ ਦੇਣ ਵਾਲਾ ਤੈਨੂੰ ਕਿਉਂ ਦੇਵੇਗਾ, ਕਿਉਂ ਕਿਰਪਾ ਕਰੇਗਾ ਤੇਰੇ ਤੇ? ਜਦੋਂ ਤੈਨੂੰ ਹੀ ਮਿੱਠੇ ਤੋਂ ਪਰਹੇਜ਼ ਹੈ, ਮਿਠਾਸ ਤੋਂ ਪਰਹੇਜ਼ ਹੈ, ਤੂੰ ਖਾਣਾ ਨਹੀਂ ਚਾਹੁੰਦਾ ਤੇ ਤੈਨੂੰ ਕੋਈ ਧੱਕੇ ਨਾਲ ਥੋੜ੍ਹੀ ਖਿਲਾ ਸਕਦਾ। ਤੂੰ ਨਹੀਂ ਖਾਣਾ ਚਾਹੁੰਦਾ, ਨਹੀਂ ਖਾਣਾ ਚਾਹੁੰਦਾ। ਉਸੇ ਤਰ੍ਹਾਂ ਹੀ ਅੰਮ੍ਰਿਤ ਹੈ, ਗੁਰਬਾਣੀ ਹੈ, ਗੁਰੂ ਮਾਰਗ, ਗੁਰੂ ਦੇ ਮਾਰਗ ਦਾ ਉਪਦੇਸ਼ ਹੈ। ਇਹ ਤੇ ਜੋ ਚੱਲਣਾ ਚਾਹੁੰਦੇ ਆ ਭਾਈ ਚੱਲੋ ਜੀ, ਸਦਕੇ ਚੱਲੋ। ਜੋ ਨਹੀਂ ਚੱਲਣਾ ਚਾਹੁੰਦੇ ਭਾਈ ਉਹਨਾਂ ਵਾਸਤੇ ਕੋਈ ਕੰਪੈਲ ਥੋੜ੍ਹੀ ਹੁੰਦਾ ਕਿ ਬੰਦਾ ਕਹਿੰਦਾ ਠੀਕ ਆ ਭਾਈ ਤੈਨੂੰ ਬੜੀ ਤਕਲੀਫ ਆ ਬਈ, ਨਰਕਾਂ 'ਚ ਮੈਂ ਜਾਣਾ ਚਾਹੁੰਦਾ ਹਾਂ। ਕਿ ਆਪਾਂ ਦੂਸਰੇ ਤੇ ਬੜਾ ਕਿੰਤੂ ਪਰੰਤੂ ਕ੍ਰਿਟੀਸਾਈਜ਼ ਕਰਦੇ ਹੁੰਦੇ ਕਿ ਉਹ ਬੰਦਾ ਇਹ ਕਰਦਾ, ਉਹ ਬੰਦਾ ਇਹ ਕਰਦਾ, ਵੀ ਤੈਂ ਕੀ ਲੈਣਾ ਬਈ, ਤੂੰ ਇਹ ਸੋਚ ਤੂੰ ਕੀ ਕਰਦਾ। ਅਗਲਾ ਜਾਂਦਾ ਨਰਕ ਜਾਵੇ ਕਿ ਤੈਨੂੰ ਥੋੜ੍ਹੀ ਖਿੱਚ ਕੇ ਲੈ ਕੇ ਜਾਣਾ। ਆਪਾਂ ਬੜੀ ਕਿੰਤੂ ਪਰੰਤੂ ਕਰਦੇ ਹੁੰਦੇ ਹਾਂ ਨਾ ਕਿ ਕਿਸੇ ਨੂੰ ਸਾਹਮਣੇ ਵਾਲੇ ਨੂੰ ਆਪਾਂ ਬੜਾ ਕਹਿੰਦੇ ਕਿ ਉਹ ਬੰਦਾ ਜੀ ਆਹ ਕੰਮ ਕਰਦਾ, ਇਹ ਉਹ ਕਰਦਾ ਹੈ, ਤੇ ਭਾਈ ਉਹਨੇ ਜੋ ਕਰਨਾ ਉਹਦਾ ਫਲ ਉਸਨੂੰ ਮਿਲਣਾ, ਜੋ ਉਹ ਬੀਜੂਗਾ ਉਹੀ ਵੱਢੂਗਾ। ਤੂੰ ਉਹਦੇ ਵੱਲ ਜੋ ਧਿਆਨ ਲਗਾ ਰਿਹਾ ਆ, ਤੂੰ ਆਪਣੇ ਕੰਮ ਵੱਲ ਧਿਆਨ ਦੇ। ਕਿ ਬਹੁਤੇ ਸੱਜਣ ਹੁੰਦੇ ਆ ਨਾ ਕਿ ਇਹਨਾਂ ਨੂੰ ਤਦ ਤੱਕ ਚੈਨ ਨਹੀਂ ਆਉਂਦੀ ਕਿ ਜਦ ਤੱਕ ਦੂਸਰੇ ਦੇ ਅੰਦਰ ਇਹ ਗਲਤੀਆਂ ਨੁਕਸ ਨਾ ਕੱਢਣ, ਕਿ ਉਹਨਾਂ ਦੇ ਅੰਦਰ ਖੂਨ ਦੇ ਵਿੱਚ ਹੀ ਹੁੰਦਾ ਹੈ ਵੀ ਚਾਰ ਪੰਜ ਦਿਨ ਸੇਵਾ ਕਰਦੇ ਰਹੇ, ਬੜਾ ਸੋਹਣਾ ਅਖੰਡ ਪਾਠ ਚੱਲ ਰਿਹਾ ਵਾ, ਸੰਗਤਾਂ ਵੀ ਖੁਸ਼ ਨੇ, ਮਾਹੌਲ ਵੀ ਵਧੀਆ, ਪਰ ਆਖਰੀ ਦਿਨ ਆ ਕੇ ਖੇਹ ਪਾ ਦਿੱਤੀ ਸਾਰੇ ਪ੍ਰੋਗਰਾਮ ਦੀ ਭਾਈ। ਕਿਉਂਕਿ ਆਦਤ ਆ ਬਈ ਖੇਹ ਪਾਉਣ ਦੀ, ਕਿ ਖੇਹ ਪਾਉਣ ਦੀ ਕਈ ਬੰਦਿਆਂ ਨੂੰ ਆਦਤ ਹੁੰਦੀ ਹੈ ਕਿ ਸਾਰਾ ਕੁਛ ਵੀ ਤੂੰ ਭਲਿਆ ਮਾਨਸਾ, ਜੇ ਚਾਰ ਦਿਨ ਨਹੀਂ ਆਏ ਅੱਜ ਵੀ ਨਾ ਆਉਂਦਾ ਫਿਰ ਕੀ ਹੁੰਦਾ ਸੀ, ਫਿਰ ਕਿਹੜਾ ਪ੍ਰੋਗਰਾਮ ਬੰਦ ਹੋ ਜਾਣਾ ਸੀ। ਪਰ ਨਹੀਂ, ਕਹਿੰਦਾ ਬੰਦ ਹੋਵੇ ਨਾ ਹੋਵੇ, ਮੈਂ ਖੇਹ ਪਾਉਣੀ ਹੈ ਜਿਹੜੀ, ਕਿ ਜਿਹੜੀ ਮੈਂ ਖੇਹ ਪਾਉਣੀ ਹੈ ਉਹ ਤਾਂ ਮੈਂ ਪਾ ਕੇ ਜਾਊਂਗਾ। ਕਿ ਇੱਦਾਂ ਦੇ ਕਈ ਬੰਦੇ ਹੁੰਦੇ ਆ ਕਿ ਭਾਈ ਜੋ ਕੁਛ ਕਰਨਾ ਖੁਦ ਕਰੋ, ਆਪਣੇ ਆਪ ਨੂੰ। ਸਾਹਮਣੇ ਵਾਲਾ ਕੀ ਪਹਿਨਦਾ ਕੀ ਖਾਂਦਾ ਤੁਹਾਨੂੰ ਕੀ ਉਹਦੇ ਨਾਲ ਬਈ। ਅਗਲਾ ਕਹਿੰਦਾ ਠੀਕ ਆ ਵੀ ਮੈਂ ਤਾਂ ਨਰਕ ਜਾਣਾ, ਤੂੰ ਦੱਸ ਕੌਣ ਹੁੰਦਾ ਮੈਨੂੰ ਨਰਕ ਤੋਂ ਰੋਕਣ ਵਾਲਾ। ਤੂੰ ਜਿੱਥੇ ਜਾਣਾ ਜਾ, ਤੈਨੂੰ ਸੱਚਖੰਡ ਚੰਗਾ ਲੱਗਦਾ ਤੂੰ ਸੱਚਖੰਡ ਜਾ, ਮੈਨੂੰ ਨਰਕ ਚੰਗਾ ਲੱਗਦਾ ਮੈਂ ਨਰਕ ਜਾਊਂਗਾ, ਤੂੰ ਕੌਣ ਹੁੰਦਾ ਬਈ। ਭਾਵ ਕਿਸੇ ਨੂੰ ਵੀ ਅਸੀਂ ਕੰਪੈਲ ਕੰਪਲਸਰੀ ਨਹੀਂ ਕਰ ਸਕਦੇ ਕਿ ਨਹੀਂ ਭਾਈ ਤੂੰ ਕਰਨਾ ਹੀ ਕਰਨਾ, ਤੂੰ ਗੁਰਦੁਆਰੇ ਆਉਣਾ ਤੇਰੀ ਮਰਜ਼ੀ ਹੈ, ਤੇਰੇ ਲਈ ਦਰਵਾਜ਼ੇ ਹਰੇਕ ਲਈ ਖੁੱਲ੍ਹੇ ਆ, ਆਉਂਦੇ ਨੂੰ ਰੋਕਣਾ ਕਿਸੇ ਨੇ, ਚੱਕ ਕੇ ਲਿਆਉਣਾ ਕਿਸੇ ਨੇ ਨਹੀਂ। ਗੁਰੂ ਦਾ ਉਪਦੇਸ਼ ਹੈ, ਗੁਰਬਾਣੀ ਸਰਵਣ ਕਰ ਰਹੇ ਹੋ, ਇਹ ਜਿਹਨੂੰ ਲੱਗਦਾ ਕਿ ਮੈਂ ਮੰਨ ਲਾਂ ਕਿ ਭਾਈ ਇਹਦੇ ਨਾਲ ਮੇਰਾ ਪਾਰ ਉਤਾਰਾ ਉੱਤੇ ਮੰਨ ਸਕਦਾ ਹੈ। ਇਹ ਨਹੀਂ ਹੈ ਕਿ ਮੈਂ ਗੱਲ ਜੋ ਕਹਿ ਰਿਹਾ ਤੁਸੀਂ ਮੰਨੋ, ਮੰਨਣ ਮਨਾਉਣ ਦੀ ਗੱਲ ਕੋਈ ਨਹੀਂ ਹੁੰਦੀ। ਕਿ ਜਿਸ ਤਰ੍ਹਾਂ ਭਾਈ ਸੜਕਾਂ ਤੇ ਲੱਗੇ ਨਿਸ਼ਾਨ ਹੁੰਦੇ ਨਾ, ਉਹ ਮੀਲ ਪੱਥਰ ਲੱਗੇ ਹੁੰਦੇ, ਤੈਨੂੰ ਦੱਸਦੇ ਆ ਭਾਈ ਇੱਧਰ ਨੂੰ ਜਾਣਾ ਤੂੰ, ਤੇਰੀ ਮੰਜ਼ਿਲ ਇੱਧਰ ਨੂੰ ਆ। ਉਹਨਾਂ ਨੇ ਤਾਂ ਦੱਸੀ ਜਾਣਾ ਵਾ, ਉਹ ਤਾਂ ਨਿਰੰਤਰ ਆਪਣੀ ਜੋ ਦਿਸ਼ਾ ਨਿਰਦੇਸ਼ ਦੇ ਰਹੇ ਆ, ਉਹ 'ਤੇ ਤੂੰ ਜਾ ਨਾ ਜਾ, ਉਲਟ ਦਿਸ਼ਾ ਵੱਲ ਜਾਏਗਾ ਧੱਕੇ ਤੂੰ ਹੀ ਖਾਏਗਾ ਨਾ, ਕਿਸੇ ਦਾ ਕੀ ਲੈ ਜਾਏਗਾ। ਕਿ ਉਸੇ ਤਰ੍ਹਾਂ ਹੀ ਭਾਈ ਜੋ ਵੀ ਮਨੁੱਖ ਸਾਹਮਣੇ ਵਾਲਾ ਕਰ ਰਿਹਾ ਨਾ, ਉਹਦੇ ਵੱਲ ਨਾ ਦੇਖੋ ਕਿ ਉਹ ਕੀ ਕਰਦਾ, ਤੁਸੀਂ ਖੁਦ ਦੇਖੋ ਕਿ ਮੈਂ ਕੀ ਕਰਨਾ। ਜੀ ਉਹ ਢਿੱਡਾ ਜੀ ਤੈਨੂੰ ਤਿਸੇ ਨਾਲ ਕੀ, ਆਪੇ ਖਾ ਦੇ ਆਪੇ ਪੀ। ਤੂੰ ਆਪਣੀ ਸਿਹਤ ਵੱਲ ਦੇਖ ਕਿ ਮੈਂ ਕਿਹੜਾ ਖਾਣਾ ਖਾਵਾਂ ਜਿਹੜਾ ਮੈਨੂੰ ਫਿੱਟ ਪੈਂਦਾ। ਤੂੰ ਦੂਸਰੇ ਮੂਹਰੇ ਨਾ ਖੀਰ ਦੀ ਕੌਲੀ ਰੱਖ ਸਕਦਾ ਨਾ ਹੀ ਚੱਕ ਸਕਦਾ। ਅਗਲੇ ਦੀ ਇੱਛਾ ਖਾਵੇ ਨਾ ਖਾਵੇ, ਪਰ ਸਾਨੂੰ ਆਦਤ ਆ ਨਾ, ਜਿਵੇਂ ਕਿਹਾ ਸੀ ਨਾ ਖੇਹ ਪਾਉਣ ਦੀ ਆਦਤ ਹੁੰਦੀ ਹੈ ਕਈ ਬੰਦਿਆਂ ਨੂੰ ਕਿ ਓਨਾ ਚਿਰ ਉਹਨਾਂ ਨੂੰ ਚੈਨ ਨਹੀਂ ਆਉਂਦੀ ਜਿੰਨਾ ਚਿਰ ਉਹ ਆਪਣੇ ਮਨ ਦੀ ਨਾ ਕਰ ਲੈਣ। ਐਸੇ ਸਖਤ ਵੀ ਦੁਨੀਆ ਦੇ ਵਿੱਚ ਹੁੰਦੇ ਆ। ਸੋ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਜੇ ਭਾਈ ਤੂੰ ਸੁੱਖਾਂ ਦੇ ਘਰ ਵੱਲ ਆਉਣਾ ਚਾਹੁੰਦਾ ਹੈ, ਕਿ ਇਸ ਦੁਖਦਾਈ ਸੰਸਾਰ ਦੇ ਵਿੱਚੋਂ ਖਹਿੜਾ ਛੁਡਾਉਣਾ ਚਾਹੁੰਦਾ, ਕਰ ਕਿਰਪਾ ਮੇਲੋ ਰਾਮ, ਮਿਲ ਜਾ ਰਾਮ ਪਰਮਾਤਮਾ ਦੇ ਨਾਲ, ਹਰੀ ਪਰਮਾਤਮਾ ਅਕਾਲ ਪੁਰਖ, ਕਿ ਉਹਦੇ ਕੋਲ ਹੀ ਸੁੱਖ ਨੇ ਸਾਰੇ, ਉਹ ਤੋਂ ਬਗੈਰ ਤਾਂ ਸਾਰੇ ਦੁਖੀ ਹੈ। ਕਿ ਜਦੋਂ ਵੀ ਤੇਰੇ ਕੋਲ ਸਰੀਰ ਹੋਊਗਾ, ਜਦੋਂ ਵੀ ਤੂੰ ਦੇਹੀ ਵਿੱਚ ਆਏਗਾ ਭਾਈ, ਫਿਰ ਭੁੱਖ ਵੀ ਲੱਗਣੀ ਹੈ, ਧੁੱਪ ਛਾਂ ਵੀ ਲੱਗਣੀ ਹੈ, ਠੰਡ ਵੀ ਲੱਗਣੀ ਹੈ, ਹਰ ਚੀਜ਼ ਲੱਗਣਾ ਤੈਨੂੰ, ਤੇ ਹਰ ਚੀਜ਼ ਦੀ ਜ਼ਰੂਰਤ ਪੈਣੀ ਹੈ ਭਾਈ, ਰਹਿਣ ਖਾਣ ਸੌਣ ਹਰ ਚੀਜ਼ ਦੀ ਚਿੰਤਾ ਪੈਣੀ ਹੈ। ਇਹ ਵੀ ਤਾਂ ਚਿੰਤਾਵਾਂ ਹੀ ਹੁੰਦੀਆਂ ਨੇ ਨਾ ਕਿ ਕਿੱਥੇ ਸਾਫ਼ ਜਗ੍ਹਾ ਤੇ ਸੌਣਾ, ਕੀ ਸਾਫ਼ ਸੁਥਰਾ ਖਾਣਾ, ਕੀ ਸਾਫ਼ ਸੁਥਰਾ ਪਹਿਨਣਾ, ਇਹ ਸਾਰੀਆਂ ਚਿੰਤਾ ਹੀ ਹੁੰਦੀਆਂ ਬੰਦੇ ਮਨੁੱਖ ਦੀਆਂ। ਤੇ ਜੇ ਤੇਰੇ ਕੋਲ ਭਾਈ ਸਰੀਰ ਹੀ ਨਾ ਹੋਵੇ, ਨਾ ਰਹਿਣ ਦਾ ਫਿਕਰ ਹੈ। ਹੁਣ ਤੁਹਾਨੂੰ ਪਤਾ ਵੀ ਸ੍ਰਿਸ਼ਟੀ ਦੇ ਵਿੱਚ ਇਹ ਜੋ ਸ੍ਰਿਸ਼ਟੀ ਅਸੀਂ ਦੇਖ ਰਹੇ ਹਾਂ, ਇਹ ਸਭ ਆਤਮਾ ਨੇ। ਜੋ ਸਾਨੂੰ ਨਹੀਂ ਨਜ਼ਰ ਵੀ ਆਉਂਦਾ ਨਾ, ਇਹ ਸਭ ਕੁਝ ਆਤਮਾ ਦਾ ਹੀ ਸੰਸਾਰ ਹੈ। ਭਾਵ ਆਤਮਾ ਤੇ ਪਰਮਾਤਮਾ ਇੱਕ ਨੇ। ਪਰਮਾਤਮਾ ਕਿੱਥੇ ਹੈ? ਉਹ ਤਾਂ ਜਰੇ ਜਰੇ 'ਚ ਸਮਾਇਆ ਹੈ।
ਕਿ ਉਹ ਤਾਂ ਭਾਈ ਜਿਵੇਂ ਅਸਮਾਨ ਕੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਘਾਟ ਬਾਦ ਹੋਤ ਹੈ। ਕਿ ਜਿੱਥੇ ਦੇਖ ਰਹੇ ਹਾਂ, ਭਾਵ ਦੇਖ ਲਓ ਵੀ ਅਸੀਂ ਜਿਸ ਤਰ੍ਹਾਂ ਅਸੀਂ ਸਮੁੰਦਰ ਦੇ ਵਿੱਚ ਬੈਠੇ ਹੋਏ ਹਾਂ, ਉੱਥੇ ਇਹ ਨਹੀਂ ਕਹਿ ਸਕਦੇ ਕਿ ਉੱਥੇ ਪਾਣੀ ਹੈ ਇੱਥੇ ਨਹੀਂ ਹੈ, ਉੱਥੇ ਹੈ, ਇੱਦਾਂ ਦੀ ਗੱਲ ਨਹੀਂ ਅਸੀਂ ਕਰ ਸਕਦੇ। ਜਦੋਂ ਬੈਠੇ ਸਮੁੰਦਰ ਦੇ ਵਿੱਚ ਹਾਂ, ਇਹ ਜੋ ਮਨੁੱਖ ਹੈ ਪਰਮਾਤਮਾ ਤੋਂ ਹੀ ਸ੍ਰਿਸ਼ਟੀ ਬਣੀ ਹੈ, ਮਨੁੱਖ ਵੀ ਇਸ ਤੋਂ ਹੀ ਬਣੇ ਹੈ, ਇਹ ਤੋਂ ਹੀ ਮਿੱਟੀ ਬਣੀ ਹੈ, ਅਸਮਾਨ ਬਣੇ ਹੈ, ਉਹਦੇ ਵਿੱਚ ਹੀ ਬੈਠੀ ਹੈ ਆਤਮਾ, ਭਾਵ ਪਰਮਾਤਮਾ ਦੇ ਵਿੱਚ ਹੀ ਬੈਠੇ ਹੈ। ਪਰਮਾਤਮਾ ਕੀ ਹੈ? ਆਤਮਾ। ਕਿ ਸਾਰੀਆਂ ਆਤਮਾ ਨੂੰ ਸਾਜਣ ਸਜਾਉਣ ਵਾਲਾ ਕੌਣ ਹੈ? ਜੋ ਸਭ ਤੋਂ ਉੱਚਾ ਹੋ ਗਿਆ ਉਹ ਪਰਮ। ਪਰਮ ਦਾ ਅਰਥ ਹੁੰਦਾ ਹੈ ਵੱਡਾ, ਇਹ ਹੈ ਪਰਮ ਆਤਮਾ। ਕਿ ਪਰਮਾਤਮਾ ਇਹ ਜੋ ਆਤਮਾ ਨੇ ਸਾਰੀਆਂ ਜੋ ਦੇਖ ਰਹੇ ਹਨ, ਇਹਨਾਂ ਦੇ ਵਿੱਚ ਜਿਨ੍ਹਾਂ ਕੋਲ ਸਰੀਰ ਨਹੀਂ ਹੈ, ਨਾ ਤਾਂ ਉਹਨੂੰ ਭੁੱਖ ਲੱਗਣੀ ਹੈ, ਇਹ ਵੀ ਚਿੰਤਾ ਗਈ, ਨਾ ਉਹਨੂੰ ਵਸਤਰਾਂ ਦੀ ਚਿੰਤਾ ਵਾ ਕਿ ਮੈਂ ਕੱਪੜੇ ਕੀ ਪਹਿਨਣੇ ਆ, ਕਿਹੜਾ ਰੰਗ ਪਹਿਨਣਾ, ਸਰੀਰ ਹੀ ਹੈ ਨਹੀਂ, ਚਿੰਤਾ ਹੀ ਖਤਮ। ਨਾ ਖਾਣ ਦੀ ਚਿੰਤਾ ਰਹੀ, ਨਾ ਧੁੱਪ ਛਾਂ ਦੀ ਚਿੰਤਾ ਰਹੀ, ਸਾਰੀਆਂ ਚਿੰਤਾ ਖਤਮ ਹੋ ਗਈ ਹੈ। ਬਸ ਇਸੇ ਰੰਗ ਦੇ ਵਿੱਚ ਤਾਂ ਰੰਗੇ ਜਾਣਾ ਹੈ। ਕਿਹੜਾ ਰੰਗ ਹੈ? ਜਿਹੜਾ ਬੇਰੰਗ ਹੈ, ਬੇਰੰਗ ਦੇ ਵਿੱਚ ਰੰਗੇ ਜਾਣਾ। ਬੇਰੰਗ ਕੌਣ ਹੈ? ਬੇਆਕਾਰ ਕੌਣ ਹੈ? ਉਹ ਹੈ ਖੁਦ ਅਕਾਲ ਪੁਰਖ। ਅਕਾਲ ਪੁਰਖ ਨੂੰ ਨਾ ਭੁੱਖ ਲੱਗਦੀ ਹੈ, ਤੁਸੀਂ ਜਿੰਨੇ ਮਰਜ਼ੀ ਉਹਦੇ ਅੱਗੇ ਪਿੱਛੇ ਖਾਣੇ ਚੁੱਕੀ ਫਿਰੋ, ਭੋਗ ਲਵਾਉਣ ਚੱਲੇ ਹੋ। ਜਿੰਨੀਆਂ ਮਨਮਤਾਂ ਸਾਡੇ ਅੰਦਰ ਘੁੱਟੀਆਂ ਹੋਈਆਂ ਨੇ ਨਾ ਕਿ ਪਤਾ ਨਹੀਂ, ਨਾਲੇ ਪਤਾ ਵੀ ਹਾਲਾਤ ਮਾੜੇ ਦਿਨ ਹੋ ਰਹੇ ਹੈ, ਕਿ ਹਾਲਾਤ ਦਿਨੋਂ ਦਿਨ ਸਾਡੇ ਮਾੜੇ ਹੋ ਰਹੇ ਨੇ, ਕਿ ਸਾਡੀਆਂ ਇਹ ਅਗਿਆਨਤਾ ਵਾਲੀ ਜੋ ਗੱਲਾਂ ਅਸੀਂ ਕਰ ਰਹੇ ਹਾਂ, ਉਹ ਭਾਈ ਜੋ ਵੱਧ ਰਹੇ ਹੁੰਦੇ ਆ ਨਾ, ਕਿ ਘੱਟੋ ਘੱਟ ਉਹਨਾਂ ਵੱਲ ਹੀ ਦੇਖ ਲਈਦਾ ਹੁੰਦਾ। ਆਮ ਹੀ ਆਪਾਂ ਦੇਖਦੇ ਹਾਂ ਨਾ, ਕੋਈ ਕੰਮਕਾਰ ਹੋਵੇ ਕਿ ਆਪਾਂ ਦੇਖਦੇ ਹਾਂ ਕਿ ਇਹਦਾ ਵੀ ਖੇਤ 'ਚ ਬੜੀ ਕਣਕ ਵਧੀਆ ਹੁੰਦੀ ਹੈ, ਮੇਰੇ ਮਾੜੀ ਕਿਉਂ ਹੁੰਦੀ ਹੈ? ਫਿਰ ਬੰਦਾ ਉਹਦੀ ਖੋਜ ਕਰਦਾ, ਉਹਨੂੰ ਪੁੱਛਦਾ, ਕਿ ਇੱਥੋਂ ਸਲਾਹ ਲੈਂਦਾ ਕਿ ਭਾਈ ਖੇਤ ਤਾਂ ਦੋਨੇ ਇੱਕੋ ਜਿਹੀ ਹੈ, ਵੀ ਇਹਦੇ ਖੇਤ ਵਿੱਚ ਫਸਲ ਬੜੀ ਵਧੀਆ ਹੋ ਰਹੀ ਹੈ, ਮੇਰੇ ਕਿਉਂ ਨਹੀਂ ਹੋ ਰਹੀ? ਬੰਦਾ ਫਿਰ ਉਹ ਕੋਸ਼ਿਸ਼ ਕਰਦਾ ਕਿ ਮੇਰੀ ਫਸਲ ਵੀ ਚੰਗੀ ਹੋਵੇ, ਜੇ ਇਹਦੇ ਹੋ ਸਕਦੀ ਹੈ ਤਾਂ ਮੇਰੀ ਵੀ ਹੋ ਸਕਦੀ ਹੈ। ਜੇ ਭਾਈ ਭਾਵੇਂ ਮੁਸਲਮਾਨ ਆ ਭਾਵੇਂ ਕ੍ਰਿਸਚਨ ਨੇ, ਵੀ ਜੇ ਉਹਨਾਂ ਦਾ ਸੰਸਾਰ ਦੇ ਵਿੱਚ ਇੰਨਾ ਰੁਤਬਾ ਉੱਚਾ ਵਾ, ਸਾਡਾ ਕਿਉਂ ਨਹੀਂ ਹੈ? ਕਿ ਅਸੀਂ ਵੀ ਭਾਈ ਉਸ ਰੁਤਬੇ ਦੇ ਮਾਲਕ ਬਣੀਏ, ਅਸੀਂ ਉੱਚੇ ਕਿਵੇਂ ਹੋ ਸਕਦੇ ਹਾਂ? ਅਸੀਂ ਖੋਜ ਕਰਨੀ ਹੈ, ਅਸੀਂ ਨੀਵੇਂ ਕਿਉਂ ਹੋਏ? ਨੀਵੇਂ ਹੋਣ ਦਾ ਕਾਰਨ ਤਾਂ ਇੱਕੋ ਹੀ ਹੁੰਦਾ ਹੈ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਤੁਸੀਂ ਸਿਆਣਪਾਂ ਵਰਤਦੇ ਹੋ, ਅਸਲ 'ਚ ਹੋ ਮੂਰਖ, ਵਰਤਦੇ ਸਿਆਣਪ ਹੋ।
ਕਿ ਇਹਨਾਂ ਸਿਆਣਪਾਂ ਕਰਕੇ ਅਸੀਂ ਆਪਣੇ ਆਪ ਨੂੰ, ਹੁਣ ਬਹੁਤੀ ਸਿਆਣਪ ਵਰਤੀ ਜਾਂਦੀ ਹੁੰਦੀ ਹੈ ਨਾ ਆਪਣੀ, ਕਿ ਅਸੀਂ ਕਿਸੇ ਸਥਾਨ ਵੱਲ ਦੇਖਦੇ ਹਾਂ ਜਿੱਥੇ ਗੁਰਮਤਿ ਹੈ, ਗੁਰਮਤਿ ਦਾ ਗਿਆਨ ਹੈ, ਸੱਤ ਦਾ ਗਿਆਨ ਹੈ, ਭਾਈ ਸਾਰਾ ਭਾਵ ਉੱਥੇ ਕਿਸੇ ਪ੍ਰਕਾਰ ਦਾ ਕੋਈ ਭੇਦ ਨਹੀਂ, ਭਾਵ ਨਹੀਂ, ਊਚ ਨਹੀਂ, ਨੀਚ ਨਹੀਂ। ਅਕਸਰ ਤੁਸੀਂ ਦੇਖਦੇ ਹੋ ਕਿ ਜਿਹਨੇ ਬਾਹਰ ਡੇਰੇ ਬਣੇ ਹੋਏ ਨਾ, ਉਹਨਾਂ ਤੇ ਇਹ ਵੀ ਸਿੱਖਣਾ ਚਾਹੀਦਾ, ਉੱਥੇ ਕਿਸੇ ਜਾਤ ਦਾ, ਕਿਤੇ ਪਾਤ ਦਾ, ਊਚ ਨੀਚ ਦਾ ਕੋਈ ਮਤਲਬ ਨਹੀਂ ਹੈ। ਕਿ ਉੱਥੇ ਭਾਈ ਅਸੀਂ ਦੇਖਦੇ ਹਾਂ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ, ਉੱਥੇ ਸਾਡੇ ਵਾਲਾ ਕੋਈ ਪਖੰਡੀ ਕੋਈ ਨਹੀਂ ਹੈ, ਕਿ ਸਾਡੇ ਵਾਲਾ ਅੰਦਰ ਕੋਈ ਪਖੰਡੀ ਕੋਈ ਨਹੀਂ ਹੈ। ਕਿ ਜਿਹੜੇ ਅਸੀਂ ਪਖੰਡ ਕਰਦੇ ਹਾਂ, ਜਿਹੜੇ ਚੋਜ ਕਰਦੇ ਹਾਂ, ਇਹਨਾਂ ਨੂੰ ਭਾਈ ਤਿਆਗਣਾ ਪੈਣਾ ਵਾ, ਕਿ ਇਹਨਾਂ ਨੂੰ ਤਿਆਗਣਾ ਪੈਣਾ, ਤਦੀ ਤਾਂ ਭਾਈ ਅਸੀਂ ਉਹ ਤਾਂ ਨੂੰ ਜਾ ਸਕਦੇ ਹਾਂ, ਨਹੀਂ ਤਾਂ ਭਾਈ ਸਾਡੇ ਹਾਲਾਤ ਆ ਵੀ ਬੰਦਾ ਸੋਚ ਹੀ ਲੈਂਦਾ ਹੁੰਦਾ ਕਿ ਸਾਡੀ ਭਾਵੇਂ ਕਿਸੇ ਧਾਰਮਿਕ ਸਥਾਨ 'ਤੇ ਗੁਰੂ ਘਰ ਦੇ ਵਿੱਚ ਜੇ ਸੰਗਤ ਘਟ ਰਹੀ ਹੈ ਤੇ ਵਿਚਾਰ ਕਰੋ ਭਾਈ ਕਿਉਂ ਘਟ ਰਹੀ ਹੈ, ਕਿ ਸਾਡੀ ਗਲਤੀ ਵੀ ਹੋ ਸਕਦੀ ਹੈ, ਕਿ ਅਸੀਂ ਤਾਂ ਨਹੀਂ ਕੋਈ ਮੂਰਖਤਾਈ ਕਰਦੇ, ਅਸੀਂ ਤਾਂ ਨਹੀਂ ਗੁਰਮਤਿ ਤੋਂ ਬਾਹਰ ਹੋਏ ਫਿਰਦੇ ਕਿਤੇ। ਕਿ ਹਰ ਇੱਕ ਨੂੰ ਹੁੰਦਾ ਨਾ ਕਿ ਆਪਣਾ ਆਪਣਾ ਪੰਥ ਚਲਾਉਣਾ ਭਾਈ। ਮੈਂ ਤਾਂ ਵਾਰ-ਵਾਰ ਕਹਿਣਾ ਨਾ ਭਾਈ, ਆਪਣਾ ਪੰਥ ਆਪਣੇ ਤੱਕ ਸੀਮਿਤ ਰੱਖੋ, ਆਪਣੇ ਘਰ ਤੱਕ ਸੀਮਿਤ ਰੱਖੋ। ਸਾਡਾ ਪੰਥ ਹੈ ਖਾਲਸਾ ਪੰਥ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਅਧੀਨ ਹੈ। ਸਾਡਾ ਹੁਕਮ ਸਾਰਾ ਉਹੀ ਹੁੰਦਾ, ਅਸੀਂ ਉਹੀ ਮੰਨਣਾ ਵਾ। ਕਿ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਖਾਲਸਾ ਪੰਥ ਦਾ ਹੁਕਮ ਮੰਨਣ ਨੂੰ ਕਿਹਾ ਵਾ, ਤੇ ਖਾਲਸਾ ਪਰ ਪੰਥ ਜੋ ਕਰ ਰਿਹਾ ਤੂੰ ਵੀ ਉਹੀ ਕਰਨਾ ਬਈ। ਸ਼ਾਇਦ ਅਸੀਂ ਇਹ ਤੋਂ ਬਾਹਰ ਚੱਲਦੇ ਫਿਰਦੇ ਹਾਂ। ਨਹੀਂ, ਜੋ ਮੈਂ ਕਰਦਾ ਮੈਂ ਖਾਨਾ, ਲੰਗਰਾਂ 'ਚ ਖਾਣੇ ਬਣਦੇ ਨੇ, ਇਹ ਨਹੀਂ ਦੇਖਣਾ ਬਈ ਲੰਗਰ ਦੇ ਵਿੱਚ ਖਾਣੇ ਕਿਸ ਤਰ੍ਹਾਂ ਦੇ ਬਣਾਉਣੇ, ਨਹੀਂ ਜਿਹੜੇ ਮੈਨੂੰ ਪਸੰਦ ਲੱਗਦੇ ਆ ਨਾ, ਆਪਣੀ ਆਪਣੀ ਵੈਰਾਈਟੀ ਆਹ ਬਣਾ ਲਓ, ਆਹ ਬਣਾ ਲਓ, ਇੱਦਾਂ ਹੁੰਦਾ ਬਈ। ਫਿਰ ਬਰਤਨਾਂ ਦਾ ਬੜਾ ਘਸਮਾਨ ਪਿਆ ਹੋਇਆ ਵਾ ਕਿ ਬਰਤਨ ਕਹਿਣਗੇ ਭਾਈ ਨਹੀਂ ਇੱਦਾਂ ਦੇ ਚਾਹੀਦੇ ਆ, ਕਿ ਸਾਨੂੰ ਜੋ ਬਰਤਨ ਨੇ ਅਸੀਂ ਇਹਨਾਂ 'ਚ ਖਾਂਦੇ ਆ, ਤੂੰ ਖਾਣਾ ਤੇ ਭਾਈ ਆਪਦੇ ਘਰ ਜਾ ਕੇ ਖਾ। ਇੱਥੇ ਤਾਂ ਜੋ ਗੁਰਮਤਿ ਦੇ ਮੁਤਾਬਕ ਚੱਲਦੀ ਹੈ, ਹਰ ਇੱਕ ਦੀਆਂ ਭਾਵਨਾ ਨੂੰ ਖਿਆਲ ਰੱਖਣਾ ਪੈਂਦਾ। ਜੋ ਹਰ ਇੱਕ ਦੀਆਂ ਭਾਵਨਾ ਦਾ ਖਿਆਲ ਨਹੀਂ ਰੱਖੋਗੇ, ਹਰ ਇੱਕ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਨਾ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਧੀਨ ਰਹਿਣਾ ਵਾ। ਹਰ ਇੱਕ ਨੂੰ ਇਹ ਸਮਝਾਉਣਾ ਭਾਈ ਦੇਖੋ ਅਸੀਂ ਤਾਂ ਇਹਦੇ ਅਧੀਨ ਹੈ, ਅਸੀਂ ਨਾ ਕੋਈ ਆਪਣਾ ਪੰਥ ਹੈ, ਨਾ ਕਿਸੇ ਡੇਰੇ ਨਾਲ ਜੁੜੇ ਹਾਂ, ਕਿਸੇ ਪੰਥ ਨਾਲ ਜੁੜੇ ਹੋਏ ਹਾਂ, ਕੇਵਲ ਤੋਂ ਕੇਵਲ ਨਿਰੋਲ ਅਸੀਂ ਗੁਰਬਾਣੀ ਔਰ ਅਕਾਲ ਤਖਤ ਸਾਹਿਬ, ਇਹਨਾਂ ਤੋਂ ਕੋਈ ਬਾਹਰ ਰਹਿੰਦਾ ਹੀ ਨਹੀਂ ਹੁੰਦਾ ਨਾ। ਪਰ ਜਦੋਂ ਅਸੀਂ ਆਪਣੀ ਆਪਣੀ ਮੱਤ ਚਲਾਵਾਂਗੇ ਤੇ ਫਿਰ ਤਾਂ ਭਾਈ ਸੰਗਤਾਂ ਟੁੱਟਦੀਆਂ ਹੁੰਦੀਆਂ ਨੇ। ਫਿਰ ਤਾਂ ਭਾਵੇਂ ਹਾਲ ਸੌ ਬਾਈ ਸੌ ਦਾ ਹੋਵੇ ਤੇ ਬੰਦੇ ਤਾਂ ਭਾਈ ਉੱਥੇ ਇੱਕ ਦੋ ਵੀ ਮਿਲਦੇ ਹੁੰਦੇ ਹਨ। ਕਿਉਂ ਮਿਲਦੇ ਆ? ਵਜ੍ਹਾ ਕੀ ਹੁੰਦੀ ਹੈ? ਕਾਰਨ ਦੇਖੀਦਾ ਹੁੰਦਾ ਵਾ ਕਿ ਕਿਸ ਕਾਰਨ ਕਰਕੇ ਵੀ ਸਾਡੇ ਹਾਲਾਤ ਇਹ ਹੋ ਗਏ। ਰਹੋ ਵਿਚਾਰ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਕਰ ਕਿਰਪਾ ਮੇਲੋ ਰਾਮ। ਜਦੋਂ ਉਹਦੀ ਕਿਰਪਾ ਹੋ ਗਈ ਹੈ, ਕਿਰਪਾ ਕਦੋਂ ਹੋਣੀ ਹੈ? ਜਦੋਂ ਤੇਰੇ ਅੰਦਰ ਚਾਹਨਾ ਹੋਵੇਗੀ। ਕਿ ਜਦੋਂ ਤੇਰੇ ਅੰਦਰ ਚਾਹਨਾ ਹੋਵੇਗੀ, ਜਦੋਂ ਮਿਲਣ ਦੀ ਤੜਫ ਹੋਏਗੀ, ਪ੍ਰਭ ਮਿਲਣੇ ਕਾ ਚਾਓ, ਜਦੋਂ ਅੰਦਰ ਤੇਰੇ ਇਹ ਚਾਅ ਹੋਵੇਗਾ ਕਿ ਮੈਂ ਪਰਮਾਤਮਾ ਨੂੰ ਮਿਲਣਾ, ਫਿਰ ਤੇਰੀ ਕੇਸੋ ਕੇਸੋ ਕੂਕੀਏ ਸੋ ਕਹੀਏ ਸਾਰ, ਰਾਤ ਦਿਵਸ ਕੀ ਕੂਕਨੇ ਕਬੂ ਕੇ ਸੁਣੇ ਪੁਕਾਰ। ਕਿ ਰੋਜ਼ ਉਸ ਨੂੰ ਆਵਾਜ਼ ਦੇ ਭਾਈ, ਕੰਮ ਕਰਦਾ ਕਰਦਾ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਕਦੇ ਨਾ ਕਦੇ ਤਾਂ ਆ ਕੇ ਤੇਰੀ ਸੁਣੂਗਾ ਹੀ ਆ ਕੇ ਉਹ ਬਈ, ਉਹ ਪਰਮਾਤਮਾ ਤੇਰੀ ਜ਼ਰੂਰ ਸੁਣੇਗਾ। ਕਰ ਕਿਰਪਾ ਮੇਲੋ ਰਾਮ। ਉਹਦੀ ਕਿਰਪਾ ਤੋਂ ਬਗੈਰ ਤੁਸੀਂ ਉਸ ਨਾਲ ਮਿਲ ਨਹੀਂ ਸਕਦੇ। ਭਾਵੇਂ ਜਿੱਥੇ ਮਰਜ਼ੀ ਘੁੰਮ ਲੈ, ਕਿੱਥੇ ਚਾਰ ਕੁੰਟ ਦੈ ਦਿਸ ਪਰਮੇ ਤੱਕ ਆਏ ਪ੍ਰਭ ਕੀ ਛਾਂ। ਕਿ ਜਿੱਥੇ ਮਰਜ਼ੀ ਘੁੰਮ ਲੈ ਭਾਈ, ਮੁਕਤੀ ਔਰ ਸੁੱਖ, ਸੱਚਖੰਡ, ਅੰਮ੍ਰਿਤ, ਇਹ ਸਾਰੀਆਂ ਇੱਕੋ ਦਾ ਨਾਮ ਹੈ ਕਿ ਪ੍ਰਮਾਤਮਾ ਦੇ ਹੋ ਜਾਣਾ। ਅੰਮ੍ਰਿਤ ਕੋਈ ਲਿਕੁਇਡ ਪਦਾਰਥ ਨਹੀਂ ਹੁੰਦਾ ਜਾਂ ਕੋਈ ਤੁਹਾਡੀਆਂ ਲੈਚੀਆਂ ਨਹੀਂ ਹੁੰਦੀਆਂ ਕਿ ਬਾਬੇ ਨੇ ਬੋਤਲ ਭਰਤਾ ਪਾਣੀ, ਇਹ ਵੀ ਇੱਕ ਅੰਮ੍ਰਿਤ ਬਣ ਗਿਆ, ਜਾਂ ਕੋਈ ਭੋਜਨ ਬਣਾ ਲਏ ਖਾਣੇ। ਅੰਮ੍ਰਿਤ ਤਾਂ ਕੇਵਲ ਤੋਂ ਕੇਵਲ ਅੰਮ੍ਰਿਤ ਏਕੋ ਨਾਮ ਹੈ ਕਿ ਪ੍ਰਮਾਤਮਾ ਨੇ ਜਦੋਂ ਤੈਨੂੰ ਆਪਣਾ ਬਣਾ ਲਿਆ। ਹੁਣ ਅਸੀਂ ਸਾਰੇ ਪਾਈ ਫਿਰਦੇ ਹਾਂ ਕਿ ਕਿਰਪਾਨ ਪਾਈ ਹੈ ਉੱਤੇ ਦੀ, ਦੋ ਦੋ ਤਿੰਨ ਤਿੰਨ ਪਾਈਆਂ ਹੋਈਆਂ, ਕਿ ਕਹਿਣਗੇ ਅਸੀਂ ਅੰਮ੍ਰਿਤ ਧਾਰੀ ਹੈ। ਕੀ ਤੈਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ? ਪਰਮਾਤਮਾ ਨੇ ਤੈਨੂੰ ਕਹਿ ਦਿੱਤਾ ਬਈ ਤੂੰ ਮੇਰਾ ਵਾ। ਕਿ ਅੰਦਰ ਤਾਂ ਤੇਰੇ ਭਾਈ ਜ਼ਹਿਰ ਭਰੀ ਹੋਈ ਹੈ, ਮਨੋਂ ਕੁਸੁੱਧਾ ਕਾਲੀਆਂ ਬਾਹਰ ਚਿੱਟਵੀਆਂ। ਕਿ ਅੰਦਰ ਤਾਂ ਭਾਈ ਤੇਰੇ ਨਿੰਦਿਆ ਚੁਗਲੀ ਹੈ, ਕਿ ਅੰਦਰ ਤਾਂ ਤੇਰੇ ਮੈਲ ਭਰੀ ਹੋਈ ਹੈ, ਤੇ ਸਤਿਗੁਰੂ ਪਾਤਸ਼ਾਹ ਜੀ ਤੈਨੂੰ ਕਿੱਥੋਂ ਬਣਾ ਲੈਣਗੇ? ਤੇ ਸਤਿਗੁਰੂ ਪਾਤਸ਼ਾਹ ਨੇ ਤੇ ਇਹ ਵੀ ਕਹਿ ਦਿੱਤਾ, ਹਰ ਇੱਕ ਚੀਜ਼ ਦੀ ਦਵਾਈ ਅਵੇਲੇਬਲ ਹੈ। ਕਿ ਜੇ ਕੋਈ ਨਹੀਂ ਦਵਾਈ ਹੈਗੀ, ਪਤਾ ਕਿਹੜੀ ਦੀ? ਸਭੇ ਔਖਦ ਕੀਤੀਆਂ ਨਿੰਦਕਾ ਦਾਰੂ ਨਾਹੀ। ਹਰ ਇੱਕ ਦਾ ਇਲਾਜ ਹੈ, ਪਰ ਨਿੰਦਕ ਪੁਰਸ਼ ਦਾ ਕੋਈ ਇਲਾਜ ਨਹੀਂ, ਇਹਦੀ ਕੋਈ ਦਵਾਈ ਨਹੀਂ ਬਣਾਈ ਪਾਤਸ਼ਾਹ ਕਹਿੰਦੇ। ਤੇ ਇਹ ਤਾਂ ਨਿੰਦਕ ਤਾਂ ਪਾਤਸ਼ਾਹ ਨੇ ਖੁਦ ਬਣਾਏ ਹੋਏ ਨੇ। ਕਹਿੰਦੇ ਮੇਰੇ ਭਗਤਾਂ ਦੀ ਗੰਦਗੀ ਤੁਸੀਂ ਖਾਣੀ ਆ, ਕਿ ਮੇਰੇ ਜੋ ਸੰਤ ਭਗਤ ਰੱਬ ਦੇ ਪਿਆਰੇ ਨੇ ਨਾ, ਕਿ ਜਿਹੜੇ ਜੇ ਕੋਈ ਨਿੰਦਾ ਕਰਦੇ ਆ ਨਾ, ਨਿੰਦਕ ਹਮਰੇ ਕੱਪੜੇ ਧੋਏ। ਕਿਹੜੇ ਕੱਪੜੇ? ਜਿਹੜੇ ਅੰਦਰ ਆਤਮਾ ਨੂੰ ਮੈਲ ਲੱਗੀ ਹੋਈ ਹੈ ਨਾ। ਇਹ ਜਿੰਨੀ ਤੁਹਾਡੀ ਨਿੰਦਾ ਚੁਗਲੀ ਹੋਊਗੀ ਨਾ, ਤੇ ਸਮਝ ਲਓ ਤੁਹਾਡੇ ਪਾਪ ਉਤਰ ਰਹੇ ਆ ਤੇ ਉਹ ਚੜਾ ਰਿਹਾ ਵਾ।
ਤੇ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨਿੰਦਕ ਤਾਂ ਮੈਂ ਖੁਦ ਹੀ ਰੱਖੇ ਹੋਏ ਨੇ। ਇਹ ਜੋ ਕੋਈ ਨਿੰਦਾ ਕਰਦੇ ਆ ਨਾ ਕਿ ਬਾਣਾ ਹੀ ਬੜਾ ਸੋਹਣਾ ਚਿੱਟਾ ਪਾਇਆ ਉਹਦੇ, ਕਿ ਗੱਲਾਂ ਬੜੀਆਂ ਮਿੱਠੀਆਂ ਮਿੱਠੀਆਂ ਕਰਨੀਆਂ ਮੂੰਹੋਂ, ਤੇ ਪਰ ਅੰਦਰੋਂ ਮਨੋਂ ਕੁਸੁੱਧਾ ਕਾਲੀਆਂ, ਬਾਹਰ ਚਿਟਵੀਆਂ, ਬਾਹਰੋਂ ਤਾਂ ਬੜੇ ਚਿੱਟੇ ਚਿੱਟੇ ਬਣਦੇ ਆ। ਅਕਸਰ ਦੇਖੋ ਜੋ ਬਾਹਲਾ ਮਿੱਠਾ ਜਿਹਾ ਬੋਲਦਾ ਹੁੰਦਾ ਨਾ, ਸਮਝ ਲਓ ਉਹਦੇ ਅੰਦਰ ਜ਼ਹਿਰ ਆ। ਜਿਹੜਾ ਨਾ ਤੈਨੂੰ ਤੜ ਤੜ ਬੋਲੇ, ਸਮਝੋ ਵੀ ਇਹ ਸਾਨੂੰ ਸਮਝਾਉਂਦਾ, ਇਹਦੇ ਅੰਦਰ ਕੁਛ ਵੀ ਨਹੀਂ। ਇਹ ਤਾਂ ਆਮ ਹੀ ਸਮਝਦੇ ਹੁੰਦੇ ਆਪਾਂ ਗੱਲ ਕਿ ਬਹੁਤ ਬੰਦੇ ਐਸੇ ਹੁੰਦੇ ਆ। ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਚਾਰ ਕੁੰਟ ਤੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਕਹਿੰਦੇ ਜਿੱਥੇ ਮਰਜ਼ੀ ਘੁੰਮ ਲਾ, ਜੇ ਤੈਨੂੰ ਪੀਸ ਆਫ ਮਾਈਂਡ ਸ਼ਾਂਤੀ ਮਿਲਣੀ ਹੈ ਨਾ, ਜੇ ਤੈਨੂੰ ਸੁੱਖ ਅਸਲੀ ਮਿਲਣਾ ਤੇ ਕੇਵਲ ਤੋਂ ਕੇਵਲ ਪਰਮਾਤਮਾ ਦੇ ਘਰ ਆ ਕੇ ਮਿਲਣਾ। ਪਰਮਾਤਮਾ ਦੀ ਭਜਨ ਬੰਦਗੀ ਕਰਿਆ ਕਰ ਬੰਦੇ ਹੈ। ਕਿਰਤ ਵੀ ਕਰਨੀ ਹੈ, ਕਿਰਤ ਕਰਦੇ ਕਰਦੇ ਨੇ ਕਰਤੇ ਨਾਲ ਜੁੜਨਾ। ਹਾਥ ਪਾਮ ਪਾਤਸ਼ਾਹ ਕਦੋਂ ਕਹਿੰਦੇ ਆ, ਮੈਨੂੰ ਚੌਂਕੜਾ ਮਾਰ ਕੇ ਬੈਠ, ਸਿੱਧਾ ਹੋ ਕੇ ਬੈਠ, ਨਹਾ ਕੇ ਬੈਠ। ਇਹ ਤਾਂ ਸਿਰਫ ਸਾਡੇ ਲੋਕਾਂ ਨੇ ਪਖੰਡ ਬਣਾਏ ਹੋਏ ਨੇ। ਨਹਾਉਣਾ ਸਰੀਰ ਦੀ ਇੱਕ ਕਿਰਿਆ ਵਾ, ਸਾਫ ਸੁਥਰਾ ਸੁਸਤੀ ਉਤਰ ਜਾਂਦੀ ਹੈ। ਇਹਦੇ ਕਿ ਨਹਾ ਕੇ ਬੈਠਾ, ਸੁੱਚੇ ਇਹ ਨਾ ਆਖੀਏ। ਗੁਰਬਾਣੀ ਦੀ ਪੰਕਤੀ ਹੈ, ਪੜ੍ਹਿਆ ਕਰੋ, ਸੁਣਿਆ ਕਰੋ, ਸਮਝਿਆ ਕਰੋ, ਐਵੇਂ ਰਟਿਆ ਨਾ ਕਰੋ। ਸੁੱਚੇ ਇਹ ਨਾ ਆਖੀਏ ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਿ ਬੜੀ ਕਹਿੰਦੇ ਆ ਵੀ ਨਹਾਤਾ ਨਹੀਂ, ਨਹਾ ਕੇ ਨਹੀਂ ਆਇਆ, ਇਹ ਨਹੀਂ ਕੀਤਾ, ਬੜੀਆਂ ਕਿੰਤੂ ਪਰੰਤਾ ਹੁੰਦੀ ਹੈ। ਕਦੇ ਗ੍ਰੰਥੀਆਂ ਵਿਚਾਰਿਆਂ ਦੇ ਕਸ਼ਹਿਰੇ ਚੱਕ ਚੱਕ ਦੇਖਦੇ ਆ ਕਿ ਗਿੱਲਾ ਨਹੀਂ ਹੈ। ਕਿ ਭਾਈ ਨਹਾਣਾ ਇਸ ਕਰਕੇ ਹੁੰਦਾ ਕਿ ਤੈਨੂੰ ਭਾਈ ਪ੍ਰਚਾਰ ਕਰਦੇ ਨੂੰ, ਗੁਰਬਾਣੀ ਪੜ੍ਹਦੇ ਨੂੰ ਕੋਈ ਸੁਸਤੀ ਆਲਸ ਨਾ ਪਈ। ਉਹ ਤਾਂ ਆਪਦੀ ਸਮੱਸਿਆ ਉਹਦੀ ਭਾਈ, ਕਿ ਇਹਨੂੰ ਵੀ ਕਹਿਣਗੇ ਨਹੀਂ ਭਾਈ ਗੁਰੂ ਨਾਨਕ ਨਾਰਾਜ਼ ਹੋ ਜਾਣਗੇ। ਤੇ ਉਹੀ ਗੁਰੂ ਨਾਨਕ ਸਾਹਿਬ ਕਹਿੰਦੇ ਸੁੱਚੇ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ। ਸੁੱਚਾ ਕੌਣ ਹੈ? ਜਿਨ ਮਨ ਵਸਿਆ ਸੋਏ। ਜੇ ਤੇਰੇ ਅੰਦਰ ਰੱਬ ਵਸਿਆ ਹੋਇਆ ਨਾ, ਰੱਬ ਦੀ ਜੋਤ ਤੇਰੇ ਅੰਦਰ ਜਗਦੀ ਹੈ, ਗਿਆਨ ਵਾਲੀ ਜੋਤ ਜਗਦੀ ਹੈ ਨਾ, ਤੇਰੇ ਨਾਲੋਂ ਸੁੱਚਾ ਕੋਈ ਨਹੀਂ ਹੈ। ਜੇ ਨਹੀਂ ਸਮਝ ਆਈ ਤਾਂ ਭੀਲਣੀ ਨੂੰ ਪੁੱਛ ਲਓ ਜਾ ਕੇ ਭਾਈ। ਤ੍ਰੇਤੇ ਦੇ ਅਵਤਾਰ ਰਾਮਚੰਦਰ ਭਗਵਾਨ ਜੀ ਜਦੋਂ ਜੰਗਲ ਜੰਗਲ ਤੁਰਦੇ ਹੋਏ ਵਨਵਾਸ ਕੱਟ ਰਹੇ ਸੀ ਭਾਈ, ਬੜਿਆਂ ਨੇ ਭਾਈ ਆਪਣੇ ਆਸ਼ਰਮ ਸੀ ਜਿੰਨੇ ਵੀ, ਹਾਂ ਇੱਧਰ ਨੂੰ ਅੱਜ ਰਾਮਚੰਦਰ ਭਗਵਾਨ ਆ ਰਿਹਾ, ਅਯੁੱਧਿਆ ਦਾ ਰਾਜਾ ਆ ਰਿਹਾ ਬਈ, ਤ੍ਰੇਤੇ ਦੇ ਅਵਤਾਰ ਆ ਨੇ, ਸਾਡੇ ਆਊ ਸਾਡੇ ਆਊ। ਉਹ ਤਾਂ ਭਾਈ ਹਉਮੈ ਹੰਕਾਰ ਵਾਲੇ ਸੀ, ਲਾਲਚੀ ਬੰਦੇ ਸੀ। ਕਹਿੰਦਾ ਮੇਰਾ ਇਹਨਾਂ ਨਾਲ ਕੀ ਕੰਮ ਆ? ਕਹਿੰਦਾ ਉੱਥੇ ਜਾਣੋ ਜਿੱਥੇ ਮੇਰੀ ਕੋਈ ਕਦਰ ਕਰਦਾ ਹੋਊ, ਮੈਨੂੰ ਪ੍ਰੇਮ ਕਰਦਾ ਹੋਊ, ਜਿਹਦੇ ਅੰਦਰ ਮੈਂ ਵਸਦਾ ਹੋਊਂਗਾ। ਸਾਰੇ ਕਹਿੰਦੇ ਇਹ ਫਲਾਣੇ ਦਾ ਡੇਰਾ, ਇਹ ਫਲਾਣੇ ਸਾਧ ਦਾ, ਇਹ ਉਹਦਾ, ਉਹ ਇਹਦਾ, ਸੰਨਿਆਸੀਆਂ ਦਾ, ਤਪੱਸੀਆਂ ਦਾ। ਕਹਿੰਦੇ ਫਿਰ ਮੇਰਾ ਤਾਂ ਇੱਥੇ ਕੁਛ ਹੈ ਹੀ ਨਹੀਂ। ਜਦੋਂ ਗਏ ਸ਼ਬਰੀ ਦੀ ਝੋਪੜੀ ਮੂਹਰੇ, ਉਹ ਜਿਹਨੂੰ ਭੀਲਣੀ ਆਪਾਂ ਕਹਿੰਦੇ ਆ, ਉਹਦਾ ਨਾਂ ਸੀ ਸ਼ਬਰੀ। ਭੀਲਣੀ ਤਾਂ ਭਾਈ ਉਹਦੀ ਜਾਤ ਬਣਾਈ ਸੀ।
ਕਹਿੰਦੇ ਜਦੋਂ ਉਹਦੇ ਦਰ ਤੇ ਗਏ, ਝੋਪੜੀ ਮੂਹਰੇ ਜਾ ਕੇ ਆਵਾਜ਼ ਮਾਰੀ, ਕਹਿੰਦੇ ਇਸ ਘਰ ਕਿਹਦਾ? ਅੱਗਿਓਂ ਆਵਾਜ਼ ਆਈ, ਇਹ ਘਰ ਮੇਰੇ ਰਾਮ ਦਾ। ਰਾਮਚੰਦਰ ਨੂੰ ਮਨ ਨੂੰ ਸ਼ਾਂਤੀ ਆਈ, ਕਹਿੰਦੇ ਸ਼ੁਕਰ ਹੈ ਮੇਰਾ ਕੋਈ ਨਾ ਕੋਈ ਤਾਂ ਘਰ ਹੈਗਾ ਦੁਨੀਆ ਦੇ ਵਿੱਚ, ਅਸੀਂ ਉਸ ਅਕਾਲ ਪੁਰਖ ਦਾ ਘਰ ਅੰਦਰ ਬਣਾਉਣਾ ਹੈ। ਤੇ ਉਹਦੇ ਤੇ ਭਾਈ ਕੋਈ ਨਹਾਤਾ ਨਹੀਂ, ਉਹ ਤਾਂ ਕਈ ਕਈ ਮਹੀਨੇ ਨਹਾਤੀ ਨਹੀਂ ਸੀ ਭਾਈ, ਹੁੰਦਾ ਪਾਣੀ ਤੱਕ ਜਾਣ ਨਹੀਂ ਦਿੰਦੇ ਸੀ। ਪੰਪਾਸਰ ਤੀਰਥ ਉੱਥੋਂ ਉਹਨੂੰ ਰੋਕ ਦਿੱਤਾ। ਦੇਖੋ ਕਿ ਉਸ ਤੀਰਥ ਨੂੰ ਉਹਦੇ ਚੋਂ ਪਾਣੀ ਲੈਣਾ ਰੋਕ ਦਿੱਤਾ, ਤੇ ਐਸੀ ਕਲਾ ਵਾਹਿਗੁਰੂ ਨੇ ਵਰਤਾਈ ਕਿ ਸਾਰੇ ਪਾਣੀ 'ਚ ਕੀੜੇ ਪੈ ਗਏ। ਕਿ ਬੜੀਆਂ ਰਿੱਧੀਆਂ ਸਿੱਧੀਆਂ ਸਾਡੇ ਵਾਂਗੂ ਬੜੇ ਜਾਪ ਤਾਪ ਪਾਠ ਕਰਾ ਲਵੇ ਤੇ ਪਾਠਾਂ ਨਾਲ ਹੋਣਾ ਕੀ ਹੁੰਦਾ ਬਈ? ਇਹ ਤਾਂ ਸਾਨੂੰ ਇੱਕ ਗਿਆਨ ਦਰਸ਼ਨ ਹੈ ਪਰਮਾਤਮਾ ਨੂੰ ਮਿਲਣ ਦਾ, ਹੋਰ ਨਹੀਂ ਕੁਛ ਹੁੰਦਾ ਇਹ 'ਚ। ਹੋਰ ਇਹ ਨਹੀਂ ਕਿ ਤੁਸੀਂ ਪਾਠ ਕਰਾਇਆ ਕੋਈ ਧੂੰਆਂ ਨਿਕਲੂਗਾ, ਕੋਈ ਰੂਹਾਨੀਅਤ ਰੂਹ ਨਿਕਲਿਆ ਹੋਊ ਵਿੱਚੋਂ, ਉਹਦੇ ਜਿੰਨ ਨਿਕਲਿਆ ਹੋਊਗਾ। ਕੀ ਇਹ ਤਾਂ ਨਿਕਲਿਆ ਅਜੇ ਤੱਕ? ਨਹੀਂ ਨਿਕਲਿਆ। ਕਿੰਨੇ ਪਾਠ ਕਰਾਉਣੇ ਹੋ ਭਾਈ? ਇੱਥੇ ਤੁਸੀਂ ਇੱਕ ਦੋ ਕਰਾਉਣੇ ਆ, ਦੇਖੋ ਜਿੱਥੇ ਹਜ਼ਾਰਾਂ ਪਾਠ ਹੁੰਦੇ ਆ। ਅੰਮ੍ਰਿਤਸਰ ਵੱਲ ਚਲੇ ਜਾਓ ਕਿ ਜਿੰਨੀ ਭਾਈ ਉੱਥੇ ਅਗਨ ਵਹਿੰਦੀ ਹੈ ਪਾਪਾਂ ਦੀ, ਉਨੀ ਕਿਤੇ ਹੋਣੀ ਵੀ ਨਹੀਂ ਹੈ। ਭਾਵ ਤੁਹਾਡੇ ਕਿਰਾਏ ਦਾ ਗੱਲ ਨਹੀਂ ਬਣਦੀ। ਤੁਸੀਂ ਇੱਕ ਕਰਾ ਕੇ ਹੀ ਬੜੇ ਉਛਲਦੇ ਰਹਿੰਦੇ ਹੋ, ਜਿੱਥੇ ਹਜ਼ਾਰਾਂ ਆਉਂਦੇ ਉਹਨਾਂ ਦੇ ਹਾਲਤ ਦੇਖ ਲਓ ਕੀ ਹੈ, ਜਾ ਕੇ ਦੇਖੀਦਾ ਹੁੰਦਾ ਵਾ ਕਿ ਭਾਈ ਸਤਿਗੁਰ ਪਾਤਸ਼ਾਹ ਦੀ ਗੁਰਬਾਣੀ ਕੋਈ ਜਾਪ ਦਾ ਵਿਸ਼ਾ ਨਹੀਂ ਹੁੰਦੀ, ਇਹ ਹੁੰਦੀ ਹੈ ਮੰਨਣ ਦਾ ਵਿਸ਼ਾ, ਵਿਚਾਰਨ ਦਾ ਵਿਸ਼ਾ। ਹੁਣ ਜਦੋਂ ਭਾਈ ਪੰਪਾਸਰ ਤੀਰਥ ਜਿੱਥੇ ਕੀੜਿਆਂ ਨਾਲ ਭਰ ਗਏ ਆ, ਸਾਰਿਆਂ ਨੇ ਭਾਈ ਆਪਦੇ ਜਪ ਤਪ ਕੀਤੇ, ਪਾਠ ਪੂਜਾ, ਉਹ ਕਿੱਥੇ ਗੱਲ ਬਣਦੀ ਹੈ ਕਿ ਜਿਹਨੂੰ ਤੁਸੀਂ ਰਾਹ ਦਿਓ, ਕਹਿੰਦਾ ਮੇਰੇ ਭਗਤ ਨੂੰ ਤੁਸੀਂ ਭਾਈ ਦੁਖੀ ਕੀਤਾ ਤੇ ਮੈਂ ਤੁਹਾਨੂੰ ਲਿਆਉਣਾ ਸ਼ਾਂਤੀ, ਕੋਈ ਗੱਲ ਨਹੀਂ। ਜਦੋਂ ਅਕਸਰ ਨੂੰ ਗਏ ਰਾਮਚੰਦਰ ਭਗਵਾਨ ਕੋਲ ਜਾ ਕੇ ਚਰਨਾਂ 'ਚ ਬੇਨਤੀ ਕੀਤੀ, ਕਹਿੰਦੇ ਹੇ ਪ੍ਰਭੂ ਤੁਸੀਂ ਤ੍ਰੇਤੇ ਦੇ ਅਵਤਾਰ ਹੋ, ਸਾਡਾ ਪਾਣੀ ਗੰਦਾ ਹੋ ਗਿਆ, ਕੀੜੇ ਪੈ ਗਏ, ਨਿਕਲਦੇ ਹੀ ਨਹੀਂ, ਕੋਈ ਇਲਾਜ ਕਰੋ। ਕਹਿੰਦੇ ਇਹ ਮੈਂ ਕੀ ਕੱਢ ਸਕਦਾ, ਕੋਈ ਨਹੀਂ ਕੱਢ ਸਕਦਾ ਇਹਨੂੰ। ਕਹਿੰਦੇ ਇਹਨੂੰ ਉਹੀ ਕੱਢ ਸਕਦਾ ਜਿਹਦੀ ਵਜ੍ਹਾ ਕਰਕੇ ਹੋਇਆ। ਕਹਿੰਦੇ ਜਿਹਨੂੰ ਤੁਸੀਂ ਨਹਾਵਣ ਤੋਂ ਰੋਕਿਆ ਸੀ ਨਾ, ਉਹਦੇ ਹੀ ਚਰਨ ਪਵਾਓ ਜਾ ਕੇ, ਮੇਰੇ ਚਰਨਾਂ ਨਾਲ ਕੁਛ ਨਹੀਂ ਹੋਣਾ ਇੱਥੇ। ਫੇਰ ਜਾ ਕੇ ਭੀਲਣੀ ਦੇ ਪੈਰ ਪਵਾਏ ਸੀਗੇ ਤੇ ਤਦ ਕਿਤੇ ਉਹ ਪੰਪਾਸਰ ਤੀਰਥ ਦਾ ਜੋ ਪਾਣੀ ਹੈ ਨਾ, ਤੇ ਤਦ ਕਿਤੇ ਸ਼ੁੱਧ ਹੋਇਆ, ਪਵਿੱਤਰ ਹੋਇਆ ਸੀ। ਤੇ ਕਿਵੇਂ ਸ਼ੁੱਧ ਹੋਇਆ ਭਾਈ? ਉਹਦੇ ਕੋਲ ਸਾਡੇ ਵਾਲਾ ਪਖੰਡ ਨਹੀਂ ਸੀਗਾ, ਉਹਦੇ ਕੋਲ ਸੱਚੀ ਭਗਤੀ ਸੀ। ਇੱਥੇ ਪ੍ਰਮਾਤਮਾ ਦੀ ਸੱਚੀ ਭਗਤੀ ਚੱਲਣੀ ਹੈ। ਅਤਰੇ ਜਿਹੜੇ ਬਾਹਰ ਦੇ ਚੋਹ ਤਮਾਸ਼ੇ ਕਰਦਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਹ ਤਾਂ ਸਭ ਕੇਵਲ ਤੋਂ ਕੇਵਲ ਇੱਕ ਵਹਿਮ ਭਰਮ ਭੁਲੇਖੇ ਹੈ। ਇਹ ਤਾਂ ਆਪਣੇ ਆਪਣੇ ਅਸੀਂ ਭਾਈ ਮਨਮਤ ਬਣਾਈ ਹੋਈ ਹੈ। ਅਸਲ ਦੇ ਵਿੱਚ ਗੋਬਿੰਦ ਭਾਉ ਭਗਤ ਕਾ ਭੁੱਖਾ, ਕਿਹੜੀ ਚੀਜ਼ ਨੂੰ ਭੁੱਖ ਲੱਗੀ ਹੈ, ਆਪਾਂ ਖਾਣੇ ਬਣਾ ਬਣਾ ਬੁਲਾ ਨਹੀਂ, ਪਹਿਲਾਂ ਭੋਗ ਲਵਾ ਦਈਏ ਫੇਰ ਖਿਲਾਵਾਂਗੇ। ਆਓ ਉਹ ਤਾਂ ਭਾਈ ਬੁਰਸ਼ ਕਰਕੇ ਬੈਠਾ ਵਾਹਿਗੁਰੂ ਨੇ ਵੀ ਤੇਰਾ ਖਾਣਾ ਖਾਣ ਨੂੰ। ਵੀ ਸਾਨੂੰ ਤਾਂ ਇਹ ਲੱਗਦਾ ਕਿ ਵਾਹਿਗੁਰੂ ਹੁਣ ਬੁਰਸ਼ ਕਰਕੇ ਬੈਠਾ ਵਾ, ਦੰਦ ਨੂੰ ਸਾਫ਼ ਕਰਕੇ ਖਾਣਾ ਖਿਲਾ ਦਈਏ। ਉਹ ਕਹਿੰਦਾ ਮੇਰੇ ਦੰਦ ਵੀ ਹੈ ਨਹੀਂ, ਮੇਰਾ ਸਰੀਰ ਵੀ ਹੈ ਨਹੀਂ ਹੈ, ਤੂੰ ਮੈਨੂੰ ਖਾਣਾ ਕੀ ਖਿਲਾਏਗਾ? ਮੇਰੇ ਤਾਂ ਕੇਵਲ ਤੋਂ ਕੇਵਲ ਇੱਕੋ ਖੁਰਾਕ ਪਹੁੰਚਦੀ ਹੈ ਪ੍ਰੇਮ ਵਾਲੀ, ਉਹ ਸਾਡਾ ਅੰਦਰੋਂ ਮਰਿਆ ਹੋਇਆ। ਪ੍ਰੇਮ ਤਾਂ ਅੰਦਰ ਹੈ ਹੀ ਕੋਈ ਨਹੀਂ ਭਗਤੀ ਦਾ। ਕਿ ਭਾਈ ਜਦੋਂ ਸਾਤੋਂ ਕੋਈ ਹੱਲ ਨਾ ਹੁੰਦਾ ਹੋਵੇ ਫਿਰ ਪਾਸੇ ਹੋ ਜਾਈਦਾ, ਸਾਈਡ ਤੇ ਹੋ ਜਾਈਦਾ ਹੁੰਦਾ। ਕਿ ਜੇ ਸੰਗਤਾਂ ਨਾ ਹੋਣ ਨਾ ਗੁਰੂ ਘਰ ਦੇ ਵਿੱਚ, ਕਹਿਣਾ ਚਲੋ ਪਾਸੇ ਹੋ ਜਾਓ ਬਈ, ਹੁਣ ਨਾ ਆਪਾਂ ਇੱਥੇ ਜਾਈਏ। ਕੋਈ ਜਦੋਂ ਵੀ ਸਾਡੀ ਭਾਈ ਕੀਤੀ ਘਾਲਣਾ ਸਫਲ ਹੀ ਹੋ ਰਹੀ, ਸਾਡਾ ਤਾਂ ਕੰਮ ਸੀ।